ਮੇਰੇ ਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਜੀ ਲੰਮੇ ਸਮੇਂ ਤੋਂ ਜਿਹੜੀ ਇੱਕ ਵਿਦਨਚਾਰਿਤ ਮੁਹਿੰਮ ਚਲਾਈ ਸੀ ਉਹਦੇ ਚ ਸਾਨੂੰ ਕਰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਿੱਥੇ ਹੀ ਕੱਲ੍ਹ ਲਾਲੜੂ ਪੁਲਿਸ ਵੱਲੋਂ ਲਾਲੂ ਐਸਐਚਓ ਵੱਲੋਂ ਦੌਰਾਨ ਆਪਣਾ ਗਸ਼ਤ ਇੱਕ 14 ਕਿਲੋ 370 ਗ੍ਰਾਮ ਅਫੀਨ ਦੀ ਬਰਾਮਦਗੀ ਕੀਤੀ ਹੈ ਇਹ ਕੱਲ੍ਹ ਸ਼ਾਮ ਨੂੰ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਤੇ ਸੀਗੀ ਆਪਣੀ ਐਕਟੀਵਿਟੀਜ਼ ਅ ਤਾਬਿਕ ਤੇ ਇੱਕ ਗੱਡੀ ਸੀ ਜਿਹੜੀ ਕਿ ਦਿਨੋਆਕਾਰ ਯੂਕੇ ਨੰਬਰ ਦੀ ਉਦਰਾਕਰ ਨੰਬਰ ਦੀ ਜਿਹੜੀ ਕਿ ਇੱਕ ਸਾਈਡ ਤੇ ਰੁਕੀ ਹੋਈ ਸੀਗੀ ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਉਹਨੂੰ ਲੱਗਿਆ ਵੀ ਸ਼ੱਕੀ ਲੱਗਾ ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੇ ਜਦੋਂ ਸਾਰੀ ਚੈਕਿੰਗ ਕੀਤੀ ਤਾਂ ਉਹਦੇ ਚੋਂ ਗੱਡੀ 'ਚੋਂ 15 14.370 ਗ੍ਰਾਮ ਦੇ ਕਰੀਬ ਅਫੀਮ ਬਰਾਮਦ ਹੋਈ ਤੇ ਪੁੱਛ ਕੇ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ ਰਣਜੋਤ ਸਿੰਘ ਤੇ ਜਸਵੀਰ ਸਿੰਘ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ 2021 ਚ ਇੱਕ ਪਰਚਾ ਦਰਜ ਹੋਇਆ ਸੀਗਾ ਐਨਡੀਪੀ ਸੈਕਟਰ ਦਾ ਤੇ ਦਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀ ਸੈਕਟਰ ਦਾ ਪਹਿਲਾਂ ਪਰਚਾ ਦਰਜ ਹੈ ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫਆਈਆ ਨੰਬਰ ਜਿਹੜੀ ਸੀ ਸਾਡੀ 87 ਨੰਬਰ ਐਫਆਈਆ ਲਾਲੂੜ ਥਾਣੇ ਨੇ ਉਸ ਦਰਜ ਕੀਤੀ ਗਈ ਹੈ ਅੰਦਰ ਐਪ੍ਰੋਪ੍ਰੀਏਟ ਸੈਕਸ਼ਨ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਲੇਕਿਨ ਕੀ ਕਹੋਗੇ ਤੁਸੀਂ ਇਹ ਹੱਲੇ ਜਿਹੜੀ ਜਿਹੜੀ ਪ੍ਰੀਲੀਮਨਰੀ ਸਾਡੀ ਪੁੱਛੀ ਗਈ ਸੀ ਉਹਦੇ ਚ ਬੜੀ ਉਹਦੇ ਜਿਹੜੇ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਸਾ ਜਿਹੜਾ ਮਹਾਲੀ ਸੀ ਇਹ ਟ੍ਰਾਂਜ਼ਿਟ ਰੂਟ ਸੀਗਾ ਇਹਨਾਂ ਨੇ ਤਰਨਤ ਤੱਕ ਲੈ ਕੇ ਜਾਣੀ ਸੀਗੀ ਤੇ ਰਸਤੇ ਦੇ ਜਿਹੜੀ ਸੀਗੀ ਪੁਲਿਸ ਦੀ ਮਸਤੈਦੀ ਕਰਨ ਜਿਹੜੀ ਇਹ ਇੰਟਰਸੈਪਟ ਕੀਤਾ ਗਿਆ ਨਾ ਸਰ ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ ਨਹੀਂ ਹੱਲੇ ਤੱਕ ਤੁਹਾਨੂੰ ਇਹ ਦੱਸ ਰਿਹਾ ਹਾਂ ਕਿ ਹਾਂ ਇੱਕ ਤਾਂ ਪਹਿਲੀ ਬਹੁਤ ਅਨਸਟੇਜ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਠੀਕ ਹੈ ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਇਵਨਿੰਗ ਦੀ ਰਿਕਵਰੀ ਤੇ ਉਹਨਾਂ ਨੇ ਮਨ ਲਾਗੇ ਤਾਂ ਹੋਰ ਡਿਟੇਲ ਕੁਝ ਕੁ ਕਰਾਂਗੇ ਫਰੈਂਸਿਕ ਐਨਾਲਿਸਿਸ ਕਰਾਂਗੇ ਜਾਂ ਇਹਨਾਂ ਦਾ ਜਿਹੜਾ ਸਾਰਾ ਸੀਗਾ ਤੇ ਅੱਲੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੁਹੱਲੇ ਦਾ ਇਹ ਜਾਣੀ ਤਰਫ ਤਰਫ ਸੀਗੀ ਬਾਕੀ ਇਹਨਾਂ ਨੂੰ ਸਾਰੀ ਕੁਝ ਕੁ ਆ ਜਾਊਗਾ ਵੀ ਹਾਂ ਕਿ ਲੈ ਕੇ ਕਿੱਥੋਂ ਆਉਂਦੇ ਸੀਗੇ ਕੌਣ ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਈਅਰ ਸੀਗੇ ਮੌਨ ਸਪੈਂਡੀ ਕਿ ਇਹਨਾਂ ਦੇ ਕਿੰਨੇ ਹੱਲੇ ਢੇਡੇ ਲੱਤ ਚੁੱਕੇ ਲੱਗੇ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੂਟ ਜਿਹੜਾ ਹੈਗਾ ਮੈਂ ਇਸ ਤੋਂ ਪਹਿਲਾਂ ਵੀ ਲੈ ਕੇ ਆਇਆ ਇਸ ਰੂਟ ਤੇ ਜਾਂ ਫਿਰ ਕੁਝ ਹੋਇਆ ਤੇ ਨਾ ਦੱਸਿਆ ਵੀ ਇਹ 2 2 2 2 2 ਦਿਨ ਪਹਿਲਾਂ ਆ ਚੁੱਕੇ ਨੇ ਬਾਕੀ ਅਸੀਂ ਸਾਰੇ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵਿਡੈਂਸ ਨਾਲ ਸਾਡੇ ਕੋਲ ਆਊਗਾ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਕਿਦਾਂ ਹੈ ਕਿ ਸਰ ਬੈਕ ਵਿੱਚ ਅੰਨ 10 ਤੋਂ ਕਹਿੰਦੇ ਸਾਨੂੰ ਪਹਿਲਾਂ ਜਿਹੜਾ ਰਣਜੋਤ ਸਿੰਘ ਤੇ ਸਬੀਰ ਸਿੰਘ ਉਹਨਾਂ ਦੇ ਉੱਪਰ ਐਨਡੀਪੇ ਸੈਕਟਰ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਤਰਜ ਨਹੀਂ ਕੀ ਦੇ ਵਿੱਚ ਵੀ ਹੈ ਉਹੀ ਦੇ ਵਿੱਚ ਵੀ ਹੈ ਕਿ ਕਿੰਨੇ ਕੁ ਵੀ ਕਲੀਪਸ ਉਪਰ ਲੱਗੇ ਇਹ ਆਫੀਮ ਹੈ ਜੀ ਆਫੀਮ ਦੇ ਪੀਰੀਅਡ ਅੱਲੇ ਸਾਰਾ ਕੁਝ ਹੈ ਬਹੁਤ ਤੇ 14 ਕਿਲੋ 370 ਗ੍ਰਾਮ ਹੈ ਇਹ ਹੈਵੀ ਕੁਆਲਿਟੀ ਹੈ ਸਰ ਇਹ ਦੋਨੇ ਜਾਂਦੇ ਸੀ ਕਿ ਨਾ ਹੋਰ ਵੀ ਕੋਈ ਸਸਤੀ ਹੋਣ ਦਾ ਚੰਗਿਆ ਭੱਲੇ ਤੱਕ ਤਾਂ ਇਹ ਪਹਿਲੀ ਧੋਈ ਸੀਗੇ ਠੀਕ ਹੈ ਬਾਕੀ ਉਹ ਹੀ ਕਹਿ ਰਹੇ ਆ ਵੀ ਆਪ ਵੀ ਜਿੱਥੋਂ ਲੈ ਕੇ ਆ ਰਹੇ ਸੀਗੇ ਜਾਂ ਜਿਹਦੇ ਲਈ ਜੇ ਕੋਈ ਕੰਮ ਕਰ ਰਹੇ ਜਾਂ ਆਪ ਕਰ ਰਹੇ ਨੇ ਜਾਂ ਜਿੰਨੂੰ ਜਿੰਨੂੰ ਸਪਲਾਈ ਕਰ ਰਹੇ ਨੇ ਉਹ ਸਾਰਾ ਦੀ ਲੜੀ ਹੈ ਜਿਹੜੀ